ਜਿੱਥੇ ਵੀ ਮੇਰੀ ਡਿਊਟੀ ਲਗਾਊਗੀ, ਮੈਂ ਉਹ ਕੰਮ ਕਰਾਂਗਾ, ਲੇਕਿਨ ਅਨਆਫੀਸ਼ੀਅਲ ਤੌਰ ਤੇ ਮੈਂ ਆਪਣੇ ਪੁਰਾਣੇ ਸਾਥੀਆਂ ਨੂੰ ਇੱਕ ਵਾਰੀ ਟੱਚ ਜ਼ਰੂਰ ਕਰਾਂਗਾ। ਪੁਰਾਣੇ ਨਿਆਸਰੇ, ਨਿਓਟੇ, ਨਪੱਤੇ, ਨਘਰੇ, ਨਿਧੇਰੇ ਦੀ ਬੋਲੀ ਇਹ ਬੋਲੀ ਜਾਣੀ ਆ। ਮੇਰੀ ਲੁਤਰੋ ਨਹੀਂ ਬੰਦ ਕਰ ਸਕਦੇ। ਵੱਢ ਸਕਦੇ ਆ, ਮੇਰਾ ਕਤਲ ਕਰ ਸਕਦੇ ਆ, ਮੈਨੂੰ ਕਬਰ 'ਚ ਸੁੱਟ ਸਕਦੇ ਆ, ਲੇਕਿਨ ਮੇਰੀ ਲੁਤਰੋ ਨਹੀਂ ਨਾ ਬੰਦ ਕਰਾ ਸਕਦੇ। ਮੇਰਾ ਅੱਜ ਨਵਾਂ ਘਰ ਹੈ, ਅੱਜ ਮੇਰਾ ਨਵਾਂ ਸਾਲ ਹੈ। ਉਹ छोड़ो कल की बातें, कल की बात पुरानी। ਕੋ ਥੋੜੀ ਜਿਹੀ ਸਿਮਿਲਿਟੀਜ਼ ਬਹੁਤ ਕਾਫੀ ਨੇ। ਆਮ ਆਦਮੀ ਦੀ ਗੱਲ ਆਮ ਆਦਮੀ ਆ, ਉੱਥੇ ਅਸੀਂ ਬਹੁਜਨ ਸਮਾਜ ਕਹਿੰਦੇ ਸੀ। ਬਾਬਾ ਸਾਹਿਬ ਅੰਬੇਡਕਰ ਦੇ ਉੱਥੇ ਵੀ ਲੈ ਕੇ ਚੱਲਦੇ ਸੀ, ਬਾਬਾ ਸਾਹਿਬ ਅੰਬੇਡਕਰ ਇੱਥੇ ਵੀ ਆ। ਕਿ jasvir singh garhi ਜਿਹੜਾ ਆ, ਇਹ ਛੋਟੇ ਜਿਹੇ ਗਰੀਬ ਮਜ਼ਦੂਰ ਦਾ ਪੁੱਤ ਹੈ, ਭੱਠੇ ਤੇ ਮਜ਼ਦੂਰੀ ਕਰਨ ਵਾਲੇ ਮੋਹਨ ਸਿੰਘ ਬੰਗੜ ਦਾ ਮੁੰਡਾ ਆ। ਵੀ ਉੱਥੇ ਤਾਂ ਇਹ ਚੈਪਟਰ ਹੀ ਹੈ ਨਹੀਂ। ਮਹਿਲ ਬਹੁਤ ਉੱਚੇ ਆ, ਗੇਟ ਬਹੁਤ ਵੱਡੇ ਆ, ਫੋਨ ਕੋਈ ਕਰ ਨਹੀਂ ਸਕਦਾ। ਮੈਂ 5.5 ਸਾਲਾਂ 'ਚ ਪਹਿਲਾ ਫੋਨ ਕੀਤਾ ਸੀ, ਮਿਲਿਆ ਕਿਸੇ ਨੂੰ ਜਾ ਨਹੀਂ ਸਕਦਾ। ਤੇ ਜਦੋਂ ਤੁਹਾਡੇ ਕੋਲ ਕਮਿਊਨੀਕੇਸ਼ਨ ਹੈ ਨਹੀਂ, ਆਦਾਨ ਪ੍ਰਦਾਨ ਹੈ ਨਹੀਂ, ਤਾਂ ਉੱਥੇ ਕਿਹਨੂੰ ਸੰਪਰਕ ਕਰਨਾ? ਉੱਥੇ ਤਾਂ ਕਬਰ ਵੱਢ ਕੇ ਕਬਰ 'ਚ ਸੁੱਟ ਦਿੰਦੇ ਆ। ਮੈਨੂੰ ਕਬਰ 'ਚ ਵੱਢ ਕੇ ਸੁੱਟੇ ਨੂੰ 2 ਮਹੀਨੇ ਮੈਂ ਸਹਿਕਦਾ ਰਿਹਾ। ਅੱਜ ਮੈਂ ਨਵੇਂ ਸਾਲ ਤੇ ਨਿਕਲਿਆ ਬਾਹਰ। ਔਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਜਿਹੜੇ ਵਿਧਾਇਕ ਬੰਗਾ ਨੇ, ਜਿਨ੍ਹਾਂ ਦੇ ਮਾਧਿਅਮ ਤੋਂ ਮੈਂ ਅੱਜ ਇੱਥੇ ਜੁਆਇਨ ਕੀਤਾ ਆ। ਔਰ ਮੇਰੀ ਸਟ੍ਰੈਟਜੀ, ਮੇਰੀ ਨੀਤੀ ਇਹ ਆ ਕਿ 13,078 ਪਿੰਡ ਵਾ, 169 ਅਰਬਨ ਜਿਹੜੀਆਂ ਹੈਗੀਆਂ ਲੋਕਲ ਬਾਡੀਜ਼ ਨੇ, ਔਰ 25,000 ਦੇ ਲਗਭਗ ਬੂਥ ਹੈ ਪੰਜਾਬ ਦਾ, ਜਿੱਥੇ ਗਰੀਬ ਰਹਿ ਰਿਹਾ, ਆਮ ਆਦਮੀ ਰਹਿ ਰਿਹਾ, ਦਲਿਤ ਰਹਿ ਰਿਹਾ, ਪਛੜਾ ਰਹਿ ਰਿਹਾ, ਜਿੱਥੇ ਜ਼ੁਲਮ, ਅਤਿਆਚਾਰ, ਕੋਈ ਕਮੀ, ਕੋਈ ਪੇਸ਼ੀ ਜਿੱਥੇ ਵੀ ਕਿਤੇ ਹੁੰਦਾ, ਉੱਥੇ ਆਪਾਂ ਸੁਣਵਾਈ ਕਰ ਸਕੀਏ। ਅਸੀਂ ਉੱਥੇ ਹਰ ਪਿੰਡ, ਹਰ ਗਲੀ, ਸ਼ਹਿਰ 'ਚ ਪੁੱਜਾਂਗੇ। ਸਾਡੀ ਰਣਨੀਤੀ ਹੈ।
ਇਹ ਤਾਂ ਤੁਹਾਡੀ ਰਣਨੀਤੀ ਹੈ। ਅੱਗੇ ਦੇ ਮਤਲਬ ਪਿਛਲੇ ਜਿਹੜੇ ਆਪਣੇ ਹਿਸਟਰੀ ਰਹੀ, ਥੋੜੀ ਜਿਹੀ ਨਾਰਾਜ਼ਗੀ ਰਹੀ ਪਾਰਟੀ ਤੋਂ, ਉਸ ਤੋਂ ਹੁਣ ਅੱਗੇ ਕਿਉਂਕਿ ਕਿਵੇਂ ਕਰੋਗੇ ਠੀਕ? ਕਿਉਂਕਿ ਤੁਸੀਂ ਬੜੇ ਸਾਰੇ ਇਲਜ਼ਾਮ ਵੀ ਲਾਏ ਪਾਰਟੀ ਦੇ ਲੀਡਰਸ ਤੇ, ਪੁਰਾਣੀ ਪਾਰਟੀਆਂ ਤੇ।
ਨਹੀਂ, ਮੈਂ ਇੱਕੋ ਹੀ ਲੀਡਰ ਤੇ ਇਲਜ਼ਾਮ ਲਗਾਏ ਆ ਕਿ ਜੇ ਪਾਰਟੀ ਵਰਕਰਾਂ ਜੇ ਨਹੀਂ ਹੁਣ ਮੇਰਾ ਅੱਜ ਨਵਾਂ ਘਰ ਹੈ, ਅੱਜ ਮੇਰਾ ਨਵਾਂ ਸਾਲ ਹੈ।
ਤੁਸੀਂ ਐਕਸ਼ਨ ਦੀ ਮੰਗ ਕਰਦੇ ਹੋ ਕੁਝ ਜੇ ਘਪਲੇ ਹੋਏ ਨੇ ਕੁਝ?
ਉਹ छोड़ो कल की बातें, कल की बात पुरानी, आज नए दौर में लिखेंगे नई कहानी, ਹੈ ਨਾ, ਪੁਰਾਣਾ ਗੀਤ होता था। ਤੇ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਅੱਜ ਮੇਰਾ ਨਵਾਂ ਘਰ ਆ। ਪਿਛਲੇ ਕਾਰਵਾਈ ਕਰਨ ਨਾ ਕਰਨ, ਮੇਰੇ ਲਈ ਉਹ ਨਾ ਮੈਂ ਉਹਨੂੰ ਮਤਲਬ ਮੇਰੇ ਲਈ ਤਾਂ ਚੰਗੇ ਹੀ ਰਹੇ ਆ ਸਾਰੇ ਹੀ। ਤਾਂ ਇਸ ਕਰਕੇ ਜੋ ਉਹ ਪਾਰਟੀ ਦਾ ਉਹਨਾਂ ਦਾ ਆਪਣਾ, ਹੁਣ ਅੱਜ ਤੋਂ ਬਾਅਦ ਮੇਰੀ ਨਵੀਂ ਪਾਰਟੀ ਆ, ਨਵੇਂ ਲੋਕ ਹੋਣਗੇ, ਨਵੇਂ, ਮੈਂ ਪੁਰਾਣਿਆਂ ਨੂੰ ਮੈਂ ਜ਼ਰੂਰ ਟੱਚ ਕਰੂੰਗਾ।
ਪੰਜਾਬ ਪੂਰਾ ਘੁੰਮੋਗੇ ਜਾ ਕੇ? ਤੁਸੀਂ ਕਹਿ ਰਹੇ ਸੀ ਜਿਵੇਂ ਇੱਥੇ ਕਿ ਮੈਂ ਜਾ ਕੇ ਸਾਰਿਆਂ ਨਾਲ ਮੁਲਾਕਾਤ ਕਰੂੰਗਾ, ਪਰ ਪੁਰਾਣੇ ਪਾਰਟੀ ਦੇ ਲੀਡਰਸ ਵੀ ਹੋਰ ਤੁਹਾਡੇ ਨਾਲ ਆਏ ਜੁੜੇ ਨੇ ਇੱਥੇ।
ਦੇਖੋ, ਅਨਆਫੀਸ਼ੀਅਲੀ ਮੀਟਿੰਗਾਂ ਮੈਂ ਪਾਰਟੀ ਦੇ ਪੁਰਾਣੇ ਸਾਥੀਆਂ ਨਾਲ ਕਰਾਂਗਾ ਔਰ ਇਸ ਕਰਕੇ ਅਨਆਫੀਸ਼ੀਅਲੀ ਕਹਾਂਗਾ ਕਿ ਅੱਜ ਮੈਂ ਪਾਰਟੀ ਦੇ ਡਿਸਪਲਿਨ ਚ ਬੱਝ ਗਿਆ, ਆਮ ਆਦਮੀ ਪਾਰਟੀ ਦੇ ਡਿਸਪਲਿਨ ਚ ਬੱਝ ਗਿਆ ਆ। ਔਰ ਮੇਰੀ ਪਾਰਟੀ ਆਮ ਆਦਮੀ ਪਾਰਟੀ ਜਿੱਥੇ ਵੀ ਮੇਰੀ ਡਿਊਟੀ ਲਗਾਊਗੀ, ਮੈਂ ਉਹ ਕੰਮ ਕਰਾਂਗਾ, ਲੇਕਿਨ ਅਨਆਫੀਸ਼ੀਅਲ ਤੌਰ ਤੇ ਮੈਂ ਆਪਣੇ ਪੁਰਾਣੇ ਸਾਥੀਆਂ ਨੂੰ ਇੱਕ ਵਾਰੀ ਟੱਚ ਜ਼ਰੂਰ ਕਰਾਂਗਾ।
ਅੱਜ ਦੀ ਜੁਆਇਨਿੰਗ ਦੇ ਵਿੱਚ ਤੁਸੀਂ ਆਪਣੇ ਨਾਲ ਕਿਹਨੂੰ ਕਿਹਨੂੰ ਜੁਆਇਨ
ਮੇਰੇ ਨਾਲ ਨੇ ਸਾਬਕਾ ਸੂਬਾ ਪ੍ਰਧਾਨ ਸ਼੍ਰੀ ਗੁਰਲਾਲ ਸੈਲਾ ਜੀ, ਜਿਨ੍ਹਾਂ ਨੇ 2007 ਔਰ 12, 2012 ਔਰ 17 ਦੇ ਵਿੱਚ ਗੜ੍ਹਸ਼ੰਕਰ ਔਰ ਚੱਬੇਵਾਲ ਤੋਂ ਚੁਣਾਵ ਲੜਿਆ ਸੀ। ਮੇਰੇ ਨਾਲ ਨੇ ਡਾਕਟਰ ਜਸਪ੍ਰੀਤ ਜੀ, ਇਹ ਆਪਣਾ ਹਸਪੀਟਲ ਬੀਜੇ ਚਲਾਉਂਦੇ ਔਰ ਪਾਇਲ ਤੋਂ ਇਹਨਾਂ ਨੇ ਬਸਪਾ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਵੱਲੋਂ ਚੁਣਾਵ ਲੜਿਆ ਸੀ। ਔਰ ਅੱਜ ਫਿਲਹਾਲ ਇਹ ਮੇਰੀ ਪਹਿਲੀ ਕਿਸ਼ਤ ਹੈ, ਬੜੀਆਂ ਕਿਸ਼ਤਾਂ ਆਉਣਗੀਆਂ।
ਅੱਛਾ, ਸਵਾਲ ਦੁਹਰਾਣਾ ਪੈ ਰਿਹਾ, ਮਾਫੀ ਚਾਹੁੰਦੇ ਹਾਂ। ਜਿਸ ਤਰੀਕੇ ਅੱਜ ਤੁਹਾਡੀ ਮੁਲਾਕਾਤ ਨਹੀਂ ਸੀ ਔਰ ਅੱਜ ਜੁਆਇਨਿੰਗ ਹੋਈ ਹੈ, ਤਾਂ ਜਦੋਂ ਵੀ ਕਿਸੇ ਪਾਰਟੀ ਦੇ ਵਿੱਚ ਜਾਂਦੇ ਆ, ਤੁਸੀਂ ਜਿਵੇਂ ਜ਼ਿਕਰ ਵੀ ਕਰ ਰਹੇ ਸੀ ਪ੍ਰੈਸ ਜਦੋਂ ਤੁਸੀਂ ਬਾਈਟ ਦੇ ਰਹੇ ਸੀ ਕਿ ਪੁਰਾਣੀ ਪਾਰਟੀ ਦੇ ਨੀਤੀ ਕੁਝ ਹੋਰ ਹੁੰਦੀਆਂ ਨੇ, ਨਵੀਂ ਚਾਹੁੰਦੇ ਤਾਂ ਇੱਕ ਨਵਾਂ ਘਰ ਹੁੰਦਾ ਹੈ। ਸੋ ਕਿਸ ਤਰੀਕੇ ਦਾ ਤੁਹਾਡਾ ਅੱਜ ਮੁਲਾਕਾਤ ਸੀਐਮ ਮਾਨ ਦੇ ਨਾਲ?
ਦੇਖੋ, ਥੋੜੀ ਜਿਹੀ ਸਿਮਿਲਿਟੀਜ਼ ਬਹੁਤ ਕਾਫੀ ਨੇ। ਆਮ ਆਦਮੀ ਦੀ ਗੱਲ ਆਮ ਆਦਮੀ ਆ, ਉੱਥੇ ਅਸੀਂ ਬਹੁਜਨ ਸਮਾਜ ਕਹਿੰਦੇ ਸੀ। ਬਾਬਾ ਸਾਹਿਬ ਅੰਬੇਡਕਰ ਦੇ ਉੱਥੇ ਵੀ ਲੈ ਕੇ ਚੱਲਦੇ ਸੀ, ਬਾਬਾ ਸਾਹਿਬ ਅੰਬੇਡਕਰ ਇੱਥੇ ਵੀ ਆ। ਉੱਥੇ ਇੱਕ ਰੰਗ ਦਾ, ਨੀਲੇ ਰੰਗ ਦਾ ਹੀ ਸਾਡੇ ਕੋਲ ਪਟਕਾ ਹੁੰਦਾ ਸੀ ਗਲ ਦੇ ਵਿੱਚ, ਅੱਜ ਸਾਡੇ ਕੋਲ ਦੋ ਰੰਗ ਦੇ ਆ। ਇਹਦੇ ਨਾਲ ਹੁਣ ਇਨਕਲਾਬ ਜਿੰਦਾਬਾਦ ਦਾ ਵੀ ਪਟਕਾ ਰੰਗ ਜੁੜ ਗਿਆ ਸਾਡੇ ਨਾਲ, ਬਸੰਤੀ ਰੰਗ ਵੀ ਜੁੜ ਗਿਆ ਆ। ਔਰ ਹੁਣ ਅਸੀਂ ਜਿੱਥੇ ਅੱਗੇ ਜੈ ਭੀਮ ਜੈ ਭਾਰਤ, ਇਹ ਤਾਂ ਆਖਰੀ ਸਾਹ ਤੱਕ ਕਹੀ ਜਾਣਾ ਨੀਲੇ ਰੰਗ ਵਾਲਿਆਂ ਨੇ, ਉੱਥੇ ਨਾਲ ਹੁਣ ਪੀਲੇ ਰੰਗ ਦੇ ਨਾਲ ਇਨਕਲਾਬ ਜਿੰਦਾਬਾਦ ਵੀ ਕਿਹਾ ਕਰਾਂਗੇ। ਔਰ ਇਸ ਕਰਕੇ ਇਹ ਸਿਮਿਲਰਿਟੀਜ਼ ਬਹੁਤ ਨੇ। ਔਰ ਜਿਸ ਤਰੀਕੇ ਨਾਲ ਸਿਹਤ, ਸਿੱਖਿਆ, ਰੋਜ਼ਗਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਮਾਨਯੋਗ ਭਗਵੰਤ ਮਾਨ ਜੀ ਜਿਸ ਤਰੀਕੇ ਨਾਲ ਇਸ ਸਿਹਤ, ਸਿੱਖਿਆ, ਰੋਜ਼ਗਾਰ ਤੇ ਕੰਮ ਕਰ ਰਹੇ ਆ, ਜੋ ਮੈਂ ਦਿੱਲੀ ਦੇ ਵਿੱਚ ਜਾ ਕੇ ਘੁੰਮ ਕੇ ਮੈਂ ਸਟੱਡੀ ਕੀਤਾ ਬਕਾਇਦਾ। ਆਪਾਂ ਵੀ ਜਦੋਂ ਕਿਸੇ ਦੁਕਾਨਦਾਰ ਤੋਂ ਘੜਾ ਵੀ ਲਈਏ ਆ ਤਾਂ ਆਪਾਂ ਟਕੋਰ ਕੇ ਲਈਦਾ ਆ, ਤਾਂ then ਮੈਂ ਵੀ ਕਾਫੀ ਟਕੋਰ ਕੇ ਦਿੱਲੀ ਦੀਆਂ ਗਲੀਆਂ ਗਾਹ ਕੇ ਫਿਰ ਮੈਂ ਫੈਸਲਾ ਕੀਤਾ ਆ ਕਿ ਮੇਰੇ ਲਈ ਇਹ ਫੈਸਲਾ ਸੂਟੇਬਲ ਹੈ।
ਤੁਸੀਂ ਕਹਿ ਰਹੇ ਸੀ ਪੂਰੇ ਪੰਜਾਬ 'ਚ ਤੁਸੀਂ ਘੁੰਮੋਗੇ, ਵੱਡਾ ਕੇਡਰ ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਪਹਿਲਾਂ ਵੀ ਪੁਰਾਣੀ ਪਾਰਟੀ ਦੇ ਵਿੱਚ ਸੂਬਾ ਪ੍ਰਧਾਨ ਰਹੇ ਹੋ। ਸੋ ਇਸ ਤਰੀਕੇ ਹੁਣ ਤੁਹਾਨੂੰ ਲੱਗਦਾ ਕਿ ਉਹ ਜਿਹੜਾ ਕੇਡਰ ਆ ਤੁਹਾਡੇ ਨਾਲ ਚੱਲੇਗਾ ਇਸ ਪਾਰਟੀ ਦੇ ਵਿੱਚ?
ਨਹੀਂ, ਮੈਂ ਕੇਡਰ ਦਾ ਭਰੋਸਾ ਨਹੀਂ ਕਰਦਾ, ਇਸ ਗੱਲ ਤੋਂ ਨਹੀਂ ਕਰਦਾ ਕਿ ਉਹ ਮੇਰੇ ਨਾਲ ਚੱਲਣਗੇ। ਮੈਂ ਇਸ ਗੱਲ ਦਾ ਭਰੋਸਾ ਕਰਦਾ, ਜਦੋਂ ਮੈਂ ਜਾਊਂਗਾ ਮੇਰੇ ਲਈ ਚਾਹ ਪਾਣੀ ਖੁੱਲਾ ਹੋਏਗਾ। ਮੇਰੇ ਲਈ ਉਹਨਾਂ ਦੇ ਦਰਵਾਜ਼ੇ ਸਾਰਿਆਂ ਦੇ ਖੁੱਲੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ jasvir singh garhi ਜਿਹੜਾ ਆ, ਇਹ ਛੋਟੇ ਜਿਹੇ ਗਰੀਬ ਮਜ਼ਦੂਰ ਦਾ ਪੁੱਤ ਹੈ, ਭੱਠੇ ਤੇ ਮਜ਼ਦੂਰੀ ਕਰਨ ਵਾਲੇ ਮੋਹਨ ਸਿੰਘ ਬੰਗੜ ਦਾ ਮੁੰਡਾ ਆ। ਔਰ ਛੋਟੀ ਜਿਹੀ ਨੌਕਰੀ ਸੀ ਮੇਰੀ, 18 ਸਾਲ 5 ਮਹੀਨੇ ਕੀਤੀ, ਜਿਹਨੇ ਆਪਣੇ ਬੱਚਿਆਂ ਦੀ ਮੂੰਹ ਦੀ ਰੋਟੀ, ਪੈਨਸ਼ਨ, ਤਨਖਾਹ, ਰੋਟੀ ਆ ਨਾ, 1.5 ਲੱਖ ਦੀ ਤਨਖਾਹ, ਲੱਖ ਦੀ ਤਨਖਾਹ ਛੱਡ ਦੇਣਾ ਔਰ ਸਾਰੀ ਉਮਰ ਦੀ ਪੈਨਸ਼ਨ। ਜੇ ਮੈਂ ਪਹਿਲਾਂ ਮਰ ਗਿਆ, ਮੇਰੀ ਘਰ ਵਾਲੀ ਨੂੰ ਪੈਨਸ਼ਨ, ਓਲਡ ਪੈਨਸ਼ਨ ਸੀ। ਬੱਚਿਆਂ ਦੇ ਮੂੰਹ ਦੀ ਰੋਟੀ ਖੋਹ ਕੇ ਮੈਂ ਇਹ ਲਗਾਈ। ਉਹ ਲੋਕ ਮੇਰਾ ਇਸ ਗੱਲੋਂ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹ ਮੇਰਾ ਅੱਜ ਵੀ ਸਤਿਕਾਰ ਕਰਦੇ ਆ, ਉਹ ਮੇਰੇ ਦੁੱਖ 'ਚ ਸ਼ਰੀਕ ਨੇ, ਸਾਂਝੀਦਾਰ ਨੇ ਮੇਰੇ ਨਾਲ। ਤੇ ਜੇ ਮੈਂ ਫੈਸਲਾ ਇਹ ਲਿਆ ਆ, ਇਹ ਮੈਂ ਉਸ ਪੂਰੇ ਬਹੁਜਨ ਸਮਾਜ ਲਈ ਲਿਆ ਆ।
2 ਮਹੀਨੇ ਤੁਸੀਂ ਚੁੱਪ ਵੀ ਰਹੇ ਹੋ, ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਦੁਬਾਰਾ ਤੁਹਾਨੂੰ ਅਗਰ ਕਰਵਾਇਆ ਜਾਏ ਤਾਂ ਤੁਹਾਡਾ ਮਨ ਸੀ?
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਸੁਣਾਈ ਆ ਕਿ ਮੈਨੂੰ ਤਾਂ ਮੇਰੀ ਪਾਰਟੀ ਨੇ ਸੜਕ ਤੇ ਤਾਰਤਾ। ਜਦੋਂ ਸੜਕ ਤੇ ਤਾਰਤਾ ਤੇ ਸੜਕ ਤੇ ਜਿਹੜਾ ਤੁਰਿਆ ਜਾਂਦਾ ਆ, ਜੇ ਉਹ ਸੋਹਣਾ ਸੁਨੱਖਾ ਆ ਤਾਂ ਉਹਨੂੰ ਸਾਰੇ ਹਾਰਨ ਮਾਰਦੇ ਆ, ਟਰੱਕ ਵਾਲਾ ਵੀ, ਟੈਂਪੂ ਵਾਲਾ ਵੀ ਸਾਡੇ ਗੱਡੀ ਤੇ ਚੜ ਜਾਏ। ਮੈਨੂੰ ਹਾਰਨ ਸਾਰਿਆਂ ਨੇ ਮਾਰੇ, ਲੇਕਿਨ ਮੇਰੇ ਕੋਲ ਮੇਰੀ ਪਾਰਟੀ ਦਾ ਕੋਈ ਬੰਦਾ ਇਹ ਆਫਰ ਲੈ ਕੇ ਆਇਆ ਹੋਵੇ, ਗੜ੍ਹੀ ਸਾਹਿਬ ਰੀਜੁਆਇਨ ਕਰਾਉਣੀ ਆ ਉੱਥੇ ਤਾਂ ਇਹ ਚੈਪਟਰ ਹੀ ਹੈ ਨਹੀਂ। ਮਹਿਲ ਬਹੁਤ ਉੱਚੇ ਆ, ਗੇਟ ਬਹੁਤ ਵੱਡੇ ਆ, ਫੋਨ ਕੋਈ ਕਰ ਨਹੀਂ ਸਕਦਾ। ਮੈਂ 5.5 ਸਾਲਾਂ 'ਚ ਪਹਿਲਾ ਫੋਨ ਕੀਤਾ ਸੀ, ਮਿਲਿਆ ਕਿਸੇ ਨੂੰ ਜਾ ਨਹੀਂ ਸਕਦਾ। ਤੇ ਜਦੋਂ ਤੁਹਾਡੇ ਕੋਲ ਕਮਿਊਨੀਕੇਸ਼ਨ ਹੈ ਨਹੀਂ, ਆਦਾਨ ਪ੍ਰਦਾਨ ਹੈ ਨਹੀਂ, ਤਾਂ ਉੱਥੇ ਕਿਹਨੂੰ ਸੰਪਰਕ ਕਰਨਾ? ਉੱਥੇ ਤਾਂ ਕਬਰ ਵੱਢ ਕੇ ਕਬਰ 'ਚ ਸੁੱਟ ਦਿੰਦੇ ਆ। ਮੈਨੂੰ ਕਬਰ 'ਚ ਵੱਢ ਕੇ ਸੁੱਟੇ ਨੂੰ 2 ਮਹੀਨੇ ਮੈਂ ਸਹਿਕਦਾ ਰਿਹਾ। ਅੱਜ ਮੈਂ ਨਵੇਂ ਸਾਲ ਤੇ ਨਿਕਲਿਆ ਬਾਹਰ, ਨਵੇਂ ਸਾਲ ਤੇ ਨਿਕਲਿਆ ਤੇ ਲੁਤਰੋ ਮੇਰੀ ਸਾਹਿਬ ਕਾਂਸ਼ੀ ਰਾਮ ਬਾਬਾ ਸਾਹਿਬ ਦੀ ਅੰਬੇਡਕਰ ਦੀ ਕਿਰਪਾ ਨਾਲ ਉਹ ਬੋਲੀ ਨੂੰ ਨਾ ਛੱਡ ਸਕਦੇ ਆ, ਨਾ ਭੁੱਲ ਸਕਦੇ ਆ। ਇਹ ਉਹੀ ਬੋਲੀ ਨੇ ਬੋਲਣਾ, ਗਰੀਬ ਦੀ, ਗਰੀਬ ਲਈ ਬੋਲੀ, ਦਲਿਤ ਲਈ ਬੋਲੀ, ਪਿਛੜੇ ਲਈ ਬੋਲੀ, ਘੱਟ ਗਿਣਤੀ ਲਈ ਬੋਲੀ, ਔਰਤ ਲਈ ਬੋਲੀ। ਇਹਦਾ ਹਰ ਨਿਮਾਣੇ, ਨਿਆਸਰੇ, ਨਿਓਟੇ, ਨਪੱਤੇ, ਨਿਘਰੇ, ਨਿਧੇਰੇ ਦੀ ਬੋਲੀ ਇਹ ਬੋਲੀ ਜਾਣੀ ਆ। ਮੇਰੀ ਲੁਤਰੋ ਨਹੀਂ ਬੰਦ ਕਰ ਸਕਦੇ, ਵੱਢ ਸਕਦੇ ਆ, ਮੇਰਾ ਕਤਲ ਕਰ ਸਕਦੇ ਆ, ਮੈਨੂੰ ਕਬਰ 'ਚ ਸੁੱਟ ਸਕਦੇ ਆ, ਲੇਕਿਨ ਮੇਰੀ ਲੁਤਰੋ ਨਹੀਂ ਨਾ ਬੰਦ ਕਰਾ ਸਕਦੇ।
ਹੁਣ ਪਲੇਟਫਾਰਮ ਖੁੱਲਾ ਮਿਲ ਰਿਹਾ।
ਪਲੇਟਫਾਰਮ ਖੁੱਲਾ ਹੀ ਹੋਣਾ ਚਾਹੀਦਾ ਆ, ਲੋਕਤੰਤਰ ਹੈ, ਡੈਮੋਕ੍ਰੇਸੀ, ਖੁੱਲਾ ਹੀ ਹੋਣਾ ਚਾਹੀਦਾ ਸਾਰਿਆਂ ਲਈ ਜੀ।
ਠੀਕ ਹੈ, ਬਹੁਤ ਸ਼ੁਕਰੀਆ। ਸੋ ਫਿਲਹਾਲ ਅੱਜ ਦੇਖੇ ਜਿਸ ਤਰੀਕੇ, ਹਾਲਾਂਕਿ ਪਹਿਲਾਂ ਤੋਂ ਹਲਚਲ ਜਿਹੜੀ ਹੈ ਉਹ ਮਹਿਸੂਸ ਕੀਤੀ ਜਾ ਰਹੀ ਸੀ ਕਿ ਇੱਕ ਵੱਡਾ ਚਿਹਰਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦਾ ਔਰ jasvir singh garhi ਬਸਪਾ ਦੇ ਪ੍ਰਧਾਨ ਰਹੇ ਨੇ ਔਰ ਫਿਲਹਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ।